ਤੇ 24 ਜਨਵਰੀ ਨੂੰ ਸਾਡੇ ਅੱਧੇ ਆਗੂਆਂ ਨੇ ਰੋਟੀ ਨਹੀਂ ਖਾਧੀ ਵੀ ਪਤਾ ਨਹੀਂ 26 ਨੂੰ ਕੀ ਬਣੂਗਾ। ਠੀਕ ਸੀ ਗੱਲ, ਕਿਉਂਕਿ ਇੱਕ ਹਿੱਸਾ ਸੀ ਕਿਸਾਨਾਂ ਦਾ ਜਿਹਨੇ ਸਟੇਜਾਂ ਦੇ ਵਿੱਚੋਂ ਇਹ ਕਿਹਾ ਵੀ ਢਾਹ ਦਾਂਗੇ ਦਿੱਲੀ ਦੇ ਕਿੰਗਰੇ, ਤੇ ਇੱਕ ਹਿੱਸਾ ਚਾਹੁੰਦੇ ਇਹ ਸੀ ਵੀ ਇਹ ਤਾਂ ਬੁੱਢੀ ਲੀਡਰਸ਼ਿਪ ਹੈ, ਡਰੀ ਹੋਈ ਲੀਡਰਸ਼ਿਪ ਹੈ, ਡਰਪੋਕ ਨੇ, ਗੱਦਾਰ ਨੇ, ਇਹਨਾਂ ਨੇ ਅੱਗੇ ਵਧਣਾ। ਖੇਡ ਕੀ ਸੀ ਕਿ ਜਦੋਂ ਇਹ ਅੱਗੇ ਵਧਣਗੇ, ਨਾਕਾ ਤੋੜਨਗੇ, ਨਾਕਾ ਤੋੜਨਗੇ, ਦਿੱਲੀ 'ਚ ਵੜਨਗੇ, ਦਿੱਲੀ 'ਚ ਵੜਨਗੇ, ਫਿਰ ਗੋਲੀਆਂ ਚਲਾ ਕੇ ਬੰਦੇ ਮਾਰ ਦਾਂਗੇ ਤੇ ਨਾਲੇ ਕਤਲ ਦੇ ਪਰਚੇ ਇਹਨਾਂ ਆਗੂਆਂ ਸਿਰ ਮਾਰਾਂਗੇ, ਕੁੱਟ-ਕੁੱਟ ਕੇ ਸਾਰੇ ਵਹੀਕਲ ਭੰਨ ਕੇ, ਗੱਡੀਆਂ ਭੰਨ ਕੇ ਪੰਜਾਬ ਨੂੰ ਭਜਾ ਦਾਂਗੇ, ਮੁੜ ਕੇ ਕਦੇ ਸਾਰਾ ਇਹ ਅੰਦੋਲਨ ਨਹੀਂ ਹੋਊਗਾ। ਆਹ ਸਰਕਾਰ ਦੀ ਖੇਡ ਸੀ ਭਰਾ, ਆਹ ਕਰਨਾ ਚਾਹੁੰਦੀ ਸੀ ਸਰਕਾਰ। ਇਹ ਤੋਂ ਹੀ ਚਿੰਤਤ ਸੀ, ਜਾਣੀ ਸਾਰੀ ਦੀ ਸਾਰੀ ਲੀਡਰਸ਼ਿਪ ਇਸ ਗੱਲ ਬੋਲ ਰਹੀ ਸੀ ਕਿ ਅੱਜ ਦਿੱਲੀ ਦਾ ਮੋਰਚਾ ਖਤਮ ਹੋਣ ਜਾ ਰਿਹਾ ਹੈ। ਇਹ 24 ਤਰੀਕ ਨੂੰ, 25 ਤਰੀਕ ਦੀ ਰਾਤ ਨੂੰ ਇਹ ਸਾਰਾ ਚਿੰਤਾ ਸੀ ਤੇ ਬਚਾਉਣ ਦੀ ਲੋੜ ਹੈ। ਇਹੀ ਵਾਪਰਿਆ, 26 ਤਰੀਕ ਨੂੰ ਇਹੀ ਵਾਪਰਿਆ। 25 ਦੀ ਤਰੀਕ ਨੂੰ ਸਟੇਜ ਦੇ ਉੱਤੇ ਭਾਸ਼ਣ ਹੋ ਗਏ ਕਿ ਲਾਲ ਕਿਲੇ ਨੂੰ ਜਾਵਾਂਗੇ। ਲਾਲ ਕਿਲੇ ਤੇ ਝੰਡਾ ਚੜ੍ਹ ਗਿਆ, ਲਾਲ ਕਿਲੇ ਦੀਆਂ ਸੜਕਾਂ ਵਿਹਲੀਆਂ ਹੋ ਗਈਆਂ, ਨਾਕੇ ਵਿਹਲੇ ਹੋ ਗਏ। ਜਿਹੜੇ ਰੂਟਾਂ ਤੇ ਅਸੀਂ ਜਾ ਰਹੇ ਸੀ, ਸਾਡੇ ਰੂਟਾਂ ਦੇ ਅੱਗੇ ਪੁਲਿਸ ਨੇ ਨਾਕੇ ਲਾ ਕੇ ਇੱਧਰ ਨਹੀਂ ਜਾਣਾ, ਇੱਧਰ ਨੂੰ ਜਾਓ। ਉਹ ਲਾਲ ਕਿਲੇ ਤੇ ਜਿੱਥੇ ਚਿੜੀ ਨਹੀਂ ਫਰਕ ਸਕਦੀ, ਉਸ ਦਿਨ 26 ਜਨਵਰੀ ਦਿਨ ਜਦੋਂ ਪ੍ਰਧਾਨ ਮੰਤਰੀ ਨੇ ਭਾਸ਼ਣ ਦੇਣਾ ਹੋਵੇ, ਉਸੇ ਦਿਨ ਜਾਣ ਲਾਲ ਕਿਲੇ ਦੇ ਵਿੱਚ ਇੰਨੀ ਵੱਡੀ ਜਨਤਾ ਚਲੀ ਜਾਵੇ। ਆਹ ਹਜ਼ਾਰਾਂ ਦਾ ਇਕੱਠ ਤਾਂ ਇੱਥੇ ਨਾਕਾ ਟੱਪ ਨਹੀਂ ਸਕਿਆ, ਉਹ ਲਾਲ ਕਿਲੇ ਤੇ ਇੰਨੀ ਗਿਣਤੀ ਕਿਵੇਂ ਜਾ ਵੜੀ ਸੀ? ਜਾਣੀ ਇਹ ਖੇਡ ਤੁਸੀਂ ਜਿੰਨੇ ਸੀਗੇ ਉੱਥੇ ਦਿੱਲੀ, ਤੁਸੀਂ ਦੇਖਿਆ ਇਹ ਸਾਰਾ ਖੇਡ। ਫਿਰ ਵੀ ਜਿਹੜੀ ਲੀਡਰਸ਼ਿਪ ਸੀ, ਉਹਨੇ ਆਪਦੇ ਰੂਟਾਂ ਦੇ ਫੈਸਲੇ ਜਾਣ ਦਾ ਫੈਸਲਾ ਕੀਤਾ। ਜਾਣੀ ਉਹ ਪੱਤਾ ਕਾਮਯਾਬ ਨਹੀਂ ਹੋਇਆ। ਇੱਕ ਨੌਜਵਾਨ ਤਾਂ ਉੱਥੇ ਵੀ ਸ਼ਹੀਦ ਹੋ ਗਿਆ। ਸਰਕਾਰ ਦੀ ਖੇਡ ਕਾਮਯਾਬ ਨਹੀਂ ਹੋਈ। ਉਦੋਂ ਪਿੱਛੋਂ ਬੀਜੇਪੀ ਨੇ ਅਟੈਕ ਕਰਿਆ। ਤੁਹਾਡੇ ਇਹ ਯਾਦ ਹੋਣਾ ਕਿ 28 ਜਨਵਰੀ ਵਾਲੇ ਦਿਨ ਰਾਤ ਨੂੰ ਦੋਨਾਂ ਬਾਰਡਰਾਂ ਤੇ ਤਿਆਰੀ ਹੋ ਗਈ ਕਿ ਅਟੈਕ ਹੋਣਾ ਹੈ। ਸਿੱਧਾ ਅਟੈਕ ਕਰਨ ਦੀ ਤਿਆਰੀ ਵੀ ਕੀਤੀ। ਆਪਾਂ ਨੇ ਉਸੇ ਵੇਲੇ ਮੀਟਿੰਗ ਕੀਤੀ, ਉਸੇ ਵੇਲੇ ਆਪਾਂ ਸਾਰੇ ਵਲੰਟੀਅਰ, ਸਾਰੀਆਂ ਸਟੇਜਾਂ ਚਲਾਤੀਆਂ। ਸਾਰੀ ਰਾਤ ਠੀਕਰੀ ਤੇ ਸਟੇਜ ਚੱਲਦੀ ਰਹੀ, ਸਾਰੀ ਰਾਤ ਅਟੈਕ ਨਹੀਂ ਹੋਣ ਦਿੱਤਾ। ਤਿਆਰੀ ਹੋ ਗਈ ਵੀ ਦੇਖਾਂਗੇ, ਇੱਥੇ ਬੈਠਿਆਂ ਤੇ ਹਮਲਾ ਕਰਨਗੇ, ਦੇਖਾਂਗੇ। ਜਾਣੀ ਇਹ ਪੱਤਾ ਵੀ ਉਹਨਾਂ ਦਾ ਚੱਲ ਗਿਆ। ਜਾਣੀ ਇਹ ਤੋਂ ਬਾਅਦ ਜਦੋਂ ਸਾਰੇ ਪੱਤੇ ਨਾ ਚੱਲੇ ਤਾਂ ਮੋਦੀ ਨੂੰ ਨਮੋਸ਼ੀ ਝੱਲਣੀ ਪੈ ਗਈ, ਜਿਹਨੂੰ ਕਹਿੰਦੇ ਸੀ ਵੀ ਕੋਈ ਵਿਰੋਧੀ ਪਾਰਟੀ ਨਹੀਂ, ਫਿਰ ਉਹਨਾਂ ਦਾ ਨਿਸ਼ਾਨਾ ਇਹ ਕਿਸਾਨ ਘੋਲ ਸੀ।
ਕਿਸਾਨ ਘੋਲ ਦੇ ਵਿੱਚ ਕਮਜ਼ੋਰ ਕੜੀਆਂ ਸਾਥੀਓ ਹੁੰਦੀਆਂ ਨੇ। ਉਹ ਕਮਜ਼ੋਰ ਕੜੀਆਂ ਤੇ ਹੱਥ ਰੱਖ ਕੇ ਉਹਨਾਂ ਨੇ ਕਿਹਾ ਵੀ ਪੰਜਾਬ ਦੀਆਂ ਜਥੇਬੰਦੀਆਂ ਨੂੰ ਕਿਸੇ ਰੂਪ 'ਚ ਤੋੜੋ। ਪੰਜਾਬ ਦੀਆਂ ਜਥੇਬੰਦੀਆਂ ਨੂੰ ਤੋੜਨ ਵਾਸਤੇ ਉਹਨਾਂ ਨੇ ਜਿੰਨੇ ਹੱਥਕੰਡੇ ਵਰਤੇ ਨੇ, ਜੋ ਇੱਥੇ ਵਾਪਰਿਆ ਮੈਂ ਹੁਣ ਸਟੇਜ ਤੋਂ ਨਹੀਂ ਕਹੂੰਗਾ ਕਿਉਂਕਿ ਇਹ ਹੁਣ ਵੇਲਾ ਨਹੀਂ ਹੈ। ਉਹਦੇ 'ਚ ਮੁੱਖ ਤੌਰ ਤੇ ਨਿਸ਼ਾਨਾ ਉਗਰਾਹਾਂ ਵਾਲੀ ਜਥੇਬੰਦੀ ਨੂੰ ਬਣਾਇਆ। ਇੱਥੇ ਘੋਲ ਕਿਸੇ ਦਾ, ਲੜ ਕੋਈ ਰਿਹਾ, ਤਰੀਕਾ ਉਹਨਾਂ ਦਾ ਆਪਦਾ, ਗਦਾਰ ਉਗਰਾਹਾਂ ਵਾਲੇ। ਤੁਸੀਂ ਦੱਸੋ, ਕੱਲ੍ਹ ਪੰਜਾਬ ਹਿੰਦੁਸਤਾਨ ਦੀਆਂ ਤਕਰੀਬਨ 60 ਤੋਂ 70 ਜਥੇਬੰਦੀਆਂ ਦਾ ਮੀਟਿੰਗ 'ਚ ਹਾਜ਼ਰ ਸੀ ਤੇ 40 ਜਥੇਬੰਦੀਆਂ ਪੰਜਾਬ 'ਚ ਹਾਜ਼ਰ ਨੇ ਜਿਹੜੀਆਂ ਉਹ ਮੋਰਚੇ 'ਚ ਨਹੀਂ ਗਈਆਂ। ਕੱਲੇ ਸਾਨੂੰ ਗਦਾਰ ਕਿਉਂ ਕਹੀ ਜਾਂਦੇ? ਕੋਈ ਹੋਰ ਕਿਸੇ ਦਾ ਨਾਂ ਕਾਹਤੋਂ ਨਹੀਂ ਲੈਂਦੇ? ਕਿਉਂਕਿ ਸੋਨੂੰ ਇਹ ਜਥੇਬੰਦੀ ਰੜਕ ਰਹੀ ਹੈ, ਇਹਨੂੰ ਭੰਨਣਾ ਕਿਵੇਂ ਹੈ? ਇਹੀ ਗਦਾਰ, ਇਹੀ ਮਕਾਰ। ਇਹ ਖਨੌਰੀ ਵਾਲੇ ਬਾਰਡਰ ਤੇ ਨਹੀਂ ਜਾਂਦੇ ਸੀ, ਇਹ ਦਿੱਲੀ ਜਾਣ ਨੂੰ ਤਿਆਰ ਨਹੀਂ ਸੀ। ਆਹ ਸਾਰਾ ਪ੍ਰਚਾਰ ਕੀਤਾ ਜਾ ਰਿਹਾ, ਉਗਰਾਹਾਂ ਜਥੇਬੰਦੀ ਨੂੰ ਐਨੇ ਬੰਦੇ ਛੱਡ ਕੇ ਚਲੇ ਗਏ, ਉਗਰਾਹਾਂ ਜਥੇਬੰਦੀ ਨੂੰ ਐਨੇ ਬੰਦੇ ਛੱਡ ਕੇ ਚਲੇ ਗਏ। ਫਿਰ ਜਿਹੜਾ ਬਾਈ ਇੰਨੀ ਕੁ ਗੱਲ ਤੇ ਸਾਨੂੰ ਛੱਡ ਕੇ ਜਾਂਦਾ ਹੈ, ਉਹ ਸਾਨੂੰ ਕਦੋਂ ਪਾਰ ਲਾਊਗਾ ਜਿਹਨੇ ਜਾਣਾ ਚਾਹਵੇ? ਇੱਕ ਜਥੇਬੰਦੀ ਹੈ, ਇੱਕੋ ਜਥੇਬੰਦੀ ਜਿਹੜੀ ਅਸੂਲਾਂ ਤੇ ਖੜ ਕੇ ਪਹਿਰਾ ਦਿੰਦੀ ਹੈ, ਜਿਹੜੀਆਂ ਐ ਨਹੀਂ, ਸਾਡੀ ਜਥੇਬੰਦੀ ਕਿਸੇ ਦੇ ਬਣਾਏ ਹੋਏ ਰਾਹਾਂ ਤੇ ਨਹੀਂ ਤੁਰਦੀ, ਆਪਦੇ ਰਾਹ ਆਪ ਬਣਾ ਕੇ ਤੁਰਦੀ ਹੈ। ਇਹਦੇ ਕਰਕੇ ਸਟੈਂਡ ਕਰਦੇ ਆ। ਇਹ ਹੱਲਾ ਪਹਿਲਾਂ ਨਹੀਂ, ਬਹੁਤ ਹੱਲੇ ਆਏ ਆਪਣੇ ਤੇ, ਬਹੁਤ ਵਾਰ ਹੋਇਆ। ਖਨੌਰੀ ਦੇ ਵਿੱਚ ਹੀ ਕਹਿਤਾ ਵੀ ਗਦਾਰ ਵਿਕ ਗਏ, ਲੈ ਲਏ ਪੈਸੇ। ਸਾਡੇ ਪਿੰਡ ਦੇ ਵਿੱਚ ਹੀ ਪ੍ਰਚਾਰ ਹੋਇਆ, ਕਹਿੰਦੇ ਆਪਣੇ ਵਾਲਾ ਤਾਂ ਗਿਆ ਬਾਈ, ਆਪਣੇ ਵਾਲਾ ਤਾਂ ਵਿਕ ਗਿਆ। ਕਿਉਂ ਬਾਈ, ਕੀ ਨਿਬੜਿਆ? ਤੇ 10 ਦਸੰਬਰ ਵਾਲੇ ਦਿਨ, 10 ਦਸੰਬਰ ਵਾਲੇ ਦਿਨ ਬੁੱਧੀਜੀਵੀਆਂ ਦਾ ਦਿਨ ਮਨਾਇਆ ਆਪਾਂ ਨੇ, ਬੁੱਧੀਜੀਵੀਆਂ ਦਾ। ਸਾਰੀ ਦੁਨੀਆ 'ਚ ਗੱਲ ਗਈ ਤੇ ਬੀਜੇਪੀ ਸਰਕਾਰ ਦੇ ਉਹ ਦਿਨ ਮਨਾਉਣ ਤੇ ਛਾਤੀ ਦੇ ਵਿੱਚ ਸਿੱਧਾ ਤੀਰ ਵੱਜਿਆ। 10 ਦਸੰਬਰ ਨੂੰ ਬੁੱਧੀਜੀਵੀ ਦਾ ਦਿਨ ਮਨਾਉਂਦੇ ਆ, 11 ਦਸੰਬਰ ਨੂੰ ਸਾਰਾ ਦਿਨ ਮੀਡੀਆ ਮੇਰੇ ਦੁਆਲੇ ਰਿਹਾ।
ਤੇ ਬਹੁਤ ਜਥੇਬੰਦੀਆਂ ਜਿਹੜੀਆਂ ਸਾਡੇ ਨਾਲ ਨੇ, ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ, ਸਾਨੂੰ ਨਹੀਂ ਪਤਾ, ਅਸੀਂ ਨਹੀਂ ਇਹਨਾਂ ਦੇ ਨਾਲ, ਅਸੀਂ ਨਹੀਂ ਇਹਨਾਂ ਦੇ ਨਾਲ। ਉਹਨਾਂ ਜਥੇਬੰਦੀਆਂ ਨੇ ਇਹ ਗੱਲ ਕਹੀ ਵੀ ਅਸੀਂ ਨਹੀਂ ਇਹਨਾਂ ਦੇ ਨਾਲ, ਜਿਹੜੀਆਂ ਸਾਡੇ ਨਾਲ ਬੁੱਧੀਜੀਵੀ ਦਾ ਦਿਨ, ਬੁੱਧੀਜੀਵੀਆਂ ਨੂੰ ਰਿਹਾ ਕਰੋ, ਜੇਲ੍ਹਾਂ 'ਚ ਬੰਦ ਨੇ, ਉਹ ਕਿਉਂ ਅੰਦਰ ਬੰਦ ਕੀਤੇ ਨੇ? ਸਾਡੇ ਨਾਲ ਸਾਂਝਾ ਪ੍ਰੋਗਰਾਮ ਚੰਡੀਗੜ੍ਹ ਦੇ ਵਿੱਚ ਕੀਤਾ। ਜਦੋਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਵੀ ਅਸੀਂ ਨਹੀਂ ਇਹਨਾਂ ਦੇ ਨਾਲ। ਸਾਡੇ ਮੂੰਹੋਂ ਇਹ ਸ਼ਬਦ ਨਹੀਂ ਨਿਕਲ ਸਕਦਾ ਮਿੱਤਰੋ। ਤੇ ਸਾਡੇ ਆਪਦੇ ਬੰਦੇ ਸਾਡੇ, ਇੱਕ ਦਿਨ ਰਾਤ ਨੂੰ ਬੈਠਿਆ ਸੀ, ਸਾਡੇ ਆਪਦੇ ਬੰਦੇ ਸਾਨੂੰ ਕਹਿ ਰਹੇ ਨੇ, ਪ੍ਰਧਾਨ ਜੀ, ਇਹ ਘੋਲ ਦੇ ਵਿੱਚ ਪੰਗਾ ਆਪਾਂ ਨੇ ਕਸੂਤਾ ਲੈ ਲਿਆ। ਉਹ ਨਹੀਂ ਮਿੱਤਰੋ, ਇਹ ਕਸੂਤੇ ਦਵਾਈ ਕੌੜੀ ਹੈ, ਖਾਣ ਲੱਗਿਆ ਤਕਲੀਫ ਕਰਦੀ ਹੈ, ਤੇ ਜਦੋਂ ਲੰਘ ਗਈ ਦੱਸਿਓ ਇਹਦਾ ਅਸਰ ਕੀ ਹੋਣਾ। 3-4 ਦਿਨ ਗਾਲਾਂ ਝੱਲੀਆਂ। ਪੰਜਵੇਂ ਦਿਨ ਮਿੱਤਰੋ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਹੋ ਗਈ ਵੀ ਉਹ ਕਿਹੜੀ ਜਥੇਬੰਦੀ ਹੈ ਜਿਹੜੀ ਬੁੱਧੀਜੀਵੀਆਂ ਦੇ ਰਿਹਾਈ ਦੀ ਮੰਗ ਕਰਦੀ ਸੀ, ਉਹਦੀ ਪੜਤਾਲ। ਦੁਨੀਆ ਦੀਆਂ ਯੂਨੀਵਰਸਿਟੀਆਂ ਦੇ ਪ੍ਰੋਫੈਸਰ, ਦੁਨੀਆ ਦੇ ਬੁੱਧੀਜੀਵੀ, ਹਿੰਦੁਸਤਾਨ ਦੇ ਸਾਰੇ ਲੇਖਕ, ਹਿੰਦੁਸਤਾਨ ਦੇ ਸਾਰੇ ਪ੍ਰਚਾਰਕ, ਹਿੰਦੁਸਤਾਨ ਦੇ ਲੋਕ ਮਾਹਰ, ਹਿੰਦੁਸਤਾਨ ਦੇ ਆਰਥਿਕ ਮਾਹਰ ਸਾਰੇ ਤੁਹਾਡੇ ਕੋਲ ਆਏ ਬਾਈ। ਚੰਗੇ ਰਾਹ ਚੱਲਦਿਆਂ ਨੂੰ ਬਾਈ ਰੋੜੇ ਤਾਂ ਪੈਣਗੇ। ਮਿੱਠੇ ਜਿਹੜੀ ਬੇਰੀ ਦੇ ਬੇਰ ਹੁੰਦੇ ਨੇ, ਡਾਂਗਾਂ ਤਾਂ ਉਸੇ ਨੂੰ ਝੱਲਣੀਆਂ ਪੈਂਦੀਆਂ। ਸਹੀ ਰਾਹ ਚੱਲਦੇ ਤੁਹਾਨੂੰ ਕੋਈ ਜਰਦਾ ਨਹੀਂ, ਇਹਦੀ ਪਰਵਾਹ ਨਾ ਕਰੋ। ਥਿੜਕੋ ਨਾ, ਕਿਉਂਕਿ ਤੁਸੀਂ ਦਰੁਸਤ ਹੋ, ਕਿਉਂਕਿ ਤੁਸੀਂ ਸਹੀ ਹੋ। ਇਸ ਗੱਲ ਦੇ ਸਿੱਟੇ ਦੇਰ ਬਾਅਦ ਨਿਕਲਦੇ ਆ। ਕੋਈ ਦੁਨੀਆ ਦੀ ਇਹੀ ਜਿਹੀ ਜਥੇਬੰਦੀ ਹੈ, ਜਿਹੜੀਆਂ ਜਥੇਬੰਦੀਆਂ ਉੱਥੇ ਮੋਰਚੇ 'ਚ ਨੇ, ਸਾਡੇ ਨਾਲ ਵਿਚਾਰਧਾਰਕ ਵਖਰੇਵੇਂ ਦੇ ਤੌਰ ਤੇ ਉਹ ਸਾਨੂੰ ਦੁਸ਼ਮਣਾਂ ਵਜੋਂ ਦੇਖਦੇ ਰਹੇ ਨੇ, ਵਿੱਚ ਇਹੋ ਜਿਹੀਆਂ ਜਥੇਬੰਦੀਆਂ ਵੀ ਨੇ, ਪਰ ਅਸੀਂ ਐ ਨਹੀਂ ਦੇਖਿਆ। 13 ਤਰੀਕ ਨੂੰ ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਹੁੰਦੇ ਨੇ। 12 ਤਰੀਕ ਦੀ ਬਰਨਾਲੇ ਦੇ ਵਿੱਚ ਮੈਂ ਕਲਿੱਪ ਪਾਈ ਆਪਣੀ ਜਥੇਬੰਦੀ ਨੇ ਬਹਿ ਕੇ ਕਿ ਖਬਰਦਾਰ ਰਹੇ ਸਰਕਾਰ, ਆ ਰੋਕਾਂ ਰਾਕਾਂ ਲਾਈਆਂ ਨੇ, ਖਤਮ ਕਰੇ, ਇਹ ਉਹਨਾਂ ਦਾ ਜਮਹੂਰੀ ਹੱਕ ਹੈ ਜਾਣ ਦਾ, ਅਸੀਂ ਇਹ ਰੋਕਾਂ ਬਰਦਾਸ਼ਤ ਨਹੀਂ ਕਰਾਂਗੇ। ਇਹ 12 ਤਰੀਕ ਦੀ ਹੈ ਤੇ 13 ਤਰੀਕ ਨੂੰ ਉਹਨਾਂ ਤੇ ਅੱਥਰੂ ਗੈਸ ਦੇ ਗੋਲੇ ਸਿੱਟਦੇ ਨੇ। 14 ਨੂੰ ਆਪਾਂ ਮੀਟਿੰਗ ਕਰਕੇ 15 ਤਰੀਕ ਦੀ ਰੇਲਾਂ ਦੀਆਂ ਲਾਈਨਾਂ ਤੇ ਆ ਗਏ। ਸਾਨੂੰ ਗੱਦਾਰ ਕਹਿੰਦੇ ਹੋ ਜੇ ਬਾਈ ਤੁਸੀਂ?
ਇਹ ਅਸੀਂ ਉਹਨਾਂ ਨੂੰ ਨਹੀਂ, ਜਥੇਬੰਦੀਆਂ ਨੂੰ ਨਹੀਂ ਕਹਿੰਦੇ, ਅਸੀਂ ਮੀਡੀਆ ਵਾਲੇ ਜਿਹੜੇ ਆ ਬੁੱਧੀਜੀਵੀ ਨੇ, ਜਿਹੜੇ ਫੇਸਬੁੱਕ ਕੇ ਸਰਦਾਰ ਨੇ, ਉਹਨਾਂ ਨੂੰ ਕਹਿੰਦੇ ਆ। ਇਹ ਉਹਨਾਂ ਲੋਕਾਂ ਦਾ ਪ੍ਰਚਾਰ ਨਹੀਂ ਜਿਹੜੇ ਜਾਣਦੇ ਨੇ, ਇਹ ਉਹਨਾਂ ਲੋਕਾਂ ਦਾ ਪ੍ਰਚਾਰ ਨਹੀਂ, ਚਾਹੇ ਤੁਸੀਂ ਦੁੱਧ ਨਾਲ ਧੋਤੇ ਜਾਓ, ਤੁਹਾਨੂੰ ਮਾੜਾ ਕਹਿਣ ਦਾ ਉਹਨਾਂ ਦਾ ਬਣਾਇਆ। ਉਹਨਾਂ ਦੀਆਂ ਨਜ਼ਰਾਂ 'ਚ ਤੁਸੀਂ ਚੰਗੇ ਕਦੇ ਨਹੀਂ, ਚਾਹੇ ਤੁਸੀਂ ਸਿਰ ਤੋਂ ਪੈਰਾਂ ਤੱਕ ਕੁਰਬਾਨ ਹੋ ਜਾਓ। ਤੁਸੀਂ ਸਾਰਾ ਪਰਿਵਾਰ, ਇਤਿਹਾਸ ਗਵਾਹ ਹੈ ਬਾਈ, ਨਾਨਕ ਨੂੰ ਵੀ ਤਪਾ, ਗੋਬਿੰਦ ਨੂੰ ਵੀ ਡਾਕੂ, ਦਸ਼ਮੇਸ਼ ਨੂੰ ਵੀ ਡਾਕੂ, ਗੁਰੂ ਨਾਨਕ ਨੂੰ ਵੀ ਤਪਾ। ਉਹਨਾਂ ਨੇ ਹੰਢਾਇਆ ਤੇ ਆਪਾਂ ਕਿਹਦੇ ਵਿਚਾਰੇ ਆ ਬਈ? ਇਸ ਕਰਕੇ ਇਹਨਾਂ ਗੱਲਾਂ ਤੋਂ ਘਬਰਾਓ ਨਾ। ਤੁਸੀਂ ਇਹ ਨਿਗਾਹ ਮਾਰ ਕੇ ਦੇਖੋ ਕਿ ਅਸੀਂ ਇਸ ਅੰਦੋਲਨ ਦੇ ਵਿੱਚ ਕੀ ਕੀਤਾ ਹੈ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੈ, ਗੋਲੀ ਚੱਲੀ, ਅੱਥਰੂ ਗੈਸ ਦੇ ਗੋਲੇ ਹੋਏ ਸਿੱਟੇ, ਡਾਂਗਾਂ ਨਹੀਂ ਚਲੋ ਮਾਰੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ, ਬੰਦੇ ਜ਼ਖਮੀ ਹੋਏ ਨਾ ਬਾਈ? 13 ਨੂੰ ਹੋਏ, 14 ਨੂੰ ਆਪਾਂ ਮੀਟਿੰਗ ਕਰਕੇ 11 ਵਜੇ ਫੈਸਲਾ ਕਰਦੇ ਹਾਂ ਵੀ ਕੱਲ੍ਹ ਨੂੰ ਰੇਲਾਂ ਰੋਕਣੀਆਂ ਨੇ। 14 ਨੂੰ ਆਪਾਂ ਜਾ ਕੇ ਜਥੇਬੰਦੀਆਂ ਦੇ ਵਿੱਚ ਅਪੀਲ ਕਰਦੇ ਹਾਂ ਵੀ ਬਾਈ ਤੁਸੀਂ ਵੀ ਐਕਟ ਹੋ। 15 ਤਰੀਕ ਨੂੰ ਪੰਜਾਬ ਦੀਆਂ ਕੁੱਲ ਜਥੇਬੰਦੀਆਂ ਫੀਲਡ 'ਚ ਆ।